ਸ਼ੇਅਰ ਮਾਰਕੀਟ, ਸਾਰੇ ਲੋਕ ਆਪਾਂ ਜਾਣਦੇ ਆ ਕਿ ਸ਼ੇਅਰ ਮਾਰਕੀਟ ਦੇ ਵਿੱਚ ਲੋਕ ਪੈਸਾ ਲਗਾਉਂਦੇ ਆ ਔਰ ਉਸ ਪੈਸੇ ਦੇ ਨਾਲ ਕੰਪਨੀਆਂ ਦੇ ਸ਼ੇਅਰ ਖਰੀਦੇ ਜਾਂਦੇ ਆ ਔਰ ਜਦੋਂ ਉਹਨਾਂ ਦੇ ਵਿੱਚ ਪ੍ਰੋਫਿਟ ਹੁੰਦਾ, ਕੰਪਨੀ ਨੂੰ ਪ੍ਰੋਫਿਟ ਹੁੰਦਾ, ਕੰਪਨੀ ਫਿਰ ਉਸ ਪ੍ਰੋਫਿਟ ਨੂੰ ਆਪਣੇ ਸ਼ੇਅਰ ਹੋਲਡਰਾਂ ਦੇ ਵਿੱਚ ਵੰਡ ਦਿੰਦੀ ਹੈ। ਸਾਡੇ ਭਾਰਤ ਦੇ ਵਿੱਚ ਵੀ ਬਹੁਤ ਜ਼ਿਆਦਾ ਪ੍ਰਚਲਨ ਹੈ ਸ਼ੇਅਰ ਮਾਰਕੀਟ ਦਾ। ਸਾਡੇ ਪੰਜਾਬ ਦੇ ਵਿੱਚ, ਦਿੱਲੀ ਦੇ ਵਿੱਚ, ਬੰਬੇ ਦੇ ਵਿੱਚ, ਹਰ ਮਹਾਨਗਰ ਦੇ ਵਿੱਚ ਸ਼ੇਅਰ ਮਾਰਕੀਟ ਬਣੀ ਹੋਈ ਹੈ। ਬਕਾਇਦਾ ਉਹਦੇ ਵਿੱਚ ਬ੍ਰੋਕਰਸ ਨੇ, ਬਕਾਇਦਾ ਉਹਦੇ ਵਿੱਚ ਟ੍ਰੇਡਿੰਗ ਹਾਲਸ ਨੇ, ਬਕਾਇਦਾ ਲੋਕ ਉੱਥੇ ਅਕਾਊਂਟ ਖੋਲ੍ਹਦੇ ਆ ਔਰ ਉੱਥੇ ਸ਼ੇਅਰਾਂ ਦੀ ਸੇਲ ਪਰਚੇਜ਼ ਹੁੰਦੀ ਹੈ, ਖਰੀਦੋ ਫਰੋਖਤ ਹੁੰਦੀ ਹੈ। ਕੋਈ ਵੀ ਆਦਮੀ ਘੱਟ ਪੈਸੇ ਦੇ ਵਿੱਚ ਸ਼ੇਅਰ ਖਰੀਦਦਾ ਔਰ ਜਦੋਂ ਉਹਦੇ ਨਾਲ ਚਾਰ ਪੈਸੇ ਰਲ ਜਾਂਦੇ ਆ, ਪ੍ਰੋਫਿਟ ਹੋ ਜਾਂਦਾ, ਉਹਨੂੰ ਵੇਚ ਦਿੰਦਾ ਔਰ ਪ੍ਰੋਫਿਟ ਉਹਦਾ ਆਟੋਮੈਟਿਕਲੀ ਅਕਾਊਂਟ ਵਿੱਚ ਆ ਜਾਂਦਾ ਔਰ ਸਾਰਾ ਕੁਝ ਇਹ ਆਨਲਾਈਨ ਚੱਲਦਾ ਔਰ ਸਾਰਾ ਕੁਝ ਅਸੀਂ ਵੀ ਜੀ ਅਗਰ ਕੋਈ ਖਰੀਦਦਾਰ ਨੇ ਪੇਮੈਂਟ ਕਰਨੀ ਹੈ, ਉਹ ਵੀ ਬੈਂਕ ਨਾਲ ਅਟੈਚ ਨੇ ਅਕਾਊਂਟ ਤੇ ਉੱਥੋਂ ਪੇਮੈਂਟ ਨਿਕਲ ਜਾਂਦੀ ਹੈ ਤੇ ਜਿਹੜਾ ਪ੍ਰੋਫਿਟ ਆ ਉਹ ਵੀ ਆਟੋਮੈਟਿਕਲੀ ਬੈਂਕ ਵਿੱਚ ਆ ਜਾਂਦਾ। ਲੋਕ ਅਕਸਰ ਘਰਾਂ ਦੇ ਵਿੱਚ ਸ਼ੇਅਰ ਮਾਰਕੀਟ ਆਪਣੇ ਘਰਾਂ ਦੇ ਸਮਾਰਟ ਟੀਵੀਆਂ ਦੇ ਉੱਤੇ ਬੈਠ ਕੇ ਦੇਖਦੇ ਰਹਿੰਦੇ ਆ ਔਰ ਆਪਣੇ ਫੋਨਾਂ ਦੇ ਵਿੱਚ ਉਹਨਾਂ ਨੇ ਐਪਸ ਪਾਈਆਂ ਹੋਈਆਂ ਔਰ ਉਹ ਮਾਰਕੀਟ ਦਾ ਖੋਲ੍ਹ ਕੇ ਦੇਖਦੇ ਰਹਿੰਦੇ ਆ, ਕਿਹੜਾ ਉੱਪਰ ਚਲਾ ਗਿਆ, ਕਿਹੜਾ ਥੱਲੇ ਆ ਗਿਆ। ਜਿਹੜਾ ਘਟ ਗਿਆ ਉਹਨੂੰ ਆਪਾਂ ਖਰੀਦ ਲੈਂਦੇ ਆ ਲੋਕ, ਜਿਹੜਾ ਵੱਧ ਗਿਆ ਉਹਨੂੰ ਵੇਚ ਦਿੰਦੇ ਆ ਜੇ ਉਹਨਾਂ ਕੋਲ ਪਿਆ ਹੋਵੇ। ਦੋਸਤੋ, ਬਹੁਤ ਅੱਛਾ ਬਿਜ਼ਨਸ ਹੈ ਇਹ ਔਰ ਅੱਜ ਕੱਲ੍ਹ ਇਹਦੀ YouTube ਤੇ, Facebook ਤੇ, ਰੀਲਾਂ ਦੇ ਵਿੱਚ ਇਹਦੇ ਬਾਰੇ ਨੌਲੇਜ ਵੀ ਆਉਣ ਲੱਗ ਪਈ ਆ ਔਰ ਇੱਥੋਂ ਤੱਕ ਵੀ ਕਈ ਐਡਵਾਈਜ਼ਰ ਇੱਥੋਂ ਤੱਕ ਵੀ ਆਪਣੀ ਰੀਲਾਂ ਪਾਉਂਦੇ ਆ ਕਿ कौन सा शेयर तुम खरीदो, कितने रुपए का है, कितने पैसे का है और वो कितनी देर में कितना ऊपर जाएगा, ਉਹ ਸਾਰਾ ਦੱਸਦੇ ਆ। ਦੋਸਤੋ, ਬੜੀ ਹੈਰਾਨੀ ਹੁੰਦੀ ਹੈ ਕਿ ਐਡੇ ਵੱਡੇ ਵੱਡੇ ਗਾਈਡ ਹੋ ਕੇ, ਐਡੇ ਵਧੀਆ ਸੁਲਝੇ ਹੋਏ ਸਿਆਣੇ ਬੰਦੇ ਹੋ ਕੇ ਰੀਲਾਂ ਦੇ ਵਿੱਚ ਉਹ ਲੋਕਾਂ ਨੂੰ ਉਤਸ਼ਾਹਿਤ ਕਰਦੇ ਆ ਔਰ ਵੀਡੀਓ ਪਾ ਕੇ ਵੀ ਆਹ ਮਾਰਕੀਟ ਦੇ ਵਿੱਚ ਇਸ ਸ਼ੇਅਰ ਤੇ ਪੈਸਾ ਲਾ ਦਿਓ, 3 ਸਾਲ ਦੇ ਵਿੱਚ ਇਹ ਪੈਸਾ ਇੰਨਾ ਹੋ ਜਾਊਗਾ, ਚੌਗਣਾ ਹੋ ਜਾਊਗਾ, ਪੰਜਣਾ ਹੋ ਜਾਊਗਾ, ਇੱਦਾਂ ਬਹੁਤ ਕੁਝ ਉਤਸ਼ਾਹਿਤ ਕਰਦੇ ਆ। ਮੈਂ ਤੁਹਾਨੂੰ ਅੱਜ ਦੱਸਣ ਲੱਗਿਆ ਕਿ ਸਾਡੇ ਦੇਸ਼ ਦੀਆਂ ਜਿਹੜੀਆਂ ਸਟਾਕ ਐਕਸਚੇਂਜ ਨੇ, ਸ਼ੇਅਰ ਮਾਰਕੀਟਸ ਨੇ, ਮੇਰਾ ਖਿਆਲ ਸਾਡੇ ਦੇਸ਼ ਦੀ ਸਭ ਤੋਂ ਵੱਡੀ ਸ਼ੇਅਰ ਮਾਰਕੀਟ ਬੰਬੇ ਦੀ ਹੈ, ਜੇ ਮੈਂ ਗਲਤ ਨਾ ਹੋਵਾਂ ਤਾਂ ਬੰਬੇ ਦੀ ਹੈ ਔਰ ਉੱਥੋਂ ਹੀ ਸਾਰੇ ਆਪਰੇਟ ਹੁੰਦੀਆਂ ਨੇ ਜਿਹੜੀਆਂ ਪੰਜਾਬ ਦੀਆਂ ਜਾਂ ਬਾਕੀ ਇੰਡੀਆ ਦੇ ਕਿਤੋਂ ਵੀ। ਦੋਸਤੋ, ਸਾਡੇ ਦੇਸ਼ ਦੇ ਵਿੱਚ 6 ਸਾਲਾਂ ਦੇ ਵਿੱਚ ਵਿਦੇਸ਼ੀ ਲੋਕਾਂ ਨੇ, ਗੱਲ ਸਮਝਣ ਵਾਲੀ ਹੈ, ਵਿਦੇਸ਼ੀ ਲੋਕਾਂ ਨੇ 3.5 ਲੱਖ ਕਰੋੜ ਰੁਪਈਆ ਕਮਾਇਆ। ਸਾਡੀ ਸ਼ੇਅਰ ਮਾਰਕੀਟਸ ਦੇ ਵਿੱਚ ਆਪਣਾ ਪੈਸਾ ਇਨਵੈਸਟ ਕਰਕੇ ਵਿਦੇਸ਼ੀ ਲੋਕਾਂ ਨੇ ਪਿਛਲੇ 6 ਸਾਲਾਂ 'ਚ 3.5 ਲੱਖ ਕਰੋੜ ਰੁਪਈਆ ਕਮਾਇਆ ਔਰ ਸਾਡੇ ਭਾਰਤ ਦੇ ਲੋਕਾਂ ਨੇ, ਸੋਚਣ ਵਾਲੀ ਗੱਲ ਹੈ, ਸਾਡੇ ਭਾਰਤ ਦੇ ਲੋਕਾਂ ਨੇ 6.7 ਲੱਖ ਕਰੋੜ ਰੁਪਈਏ ਇਨਵੈਸਟ ਕੀਤੇ ਆ। ਲੋਕ ਬਹੁਤ ਥੋੜਾ ਪੈਸਾ ਲਾ ਕੇ ਬਹੁਤ ਜ਼ਿਆਦਾ ਪ੍ਰੋਫਿਟ ਲੈ ਰਹੇ ਆ ਸਾਡੀ ਸ਼ੇਅਰ ਮਾਰਕੀਟ ਤੋਂ, ਔਰ ਅਸੀਂ 6.7 ਲੱਖ ਕਰੋੜ ਰੁਪਈਆ ਇਨਵੈਸਟ ਕਰ ਚੁੱਕੇ ਹਾਂ ਪਿਛਲੇ 6 ਸਾਲਾਂ 'ਚ ਸਾਡੇ ਭਾਰਤ ਦੇ ਲੋਕਾਂ ਨੇ ਸ਼ੇਅਰ ਮਾਰਕੀਟ 'ਚ। ਦੋਸਤੋ, ਸਾਡੇ ਲੋਕਾਂ ਨੂੰ ਇੰਨਾ ਪ੍ਰੋਫਿਟ ਕਿਉਂ ਨਹੀਂ ਹੋ ਰਿਹਾ? ਬਹੁਤ ਵੱਡਾ ਸਵਾਲ ਹੈ। ਪੈਸਾ ਤਾਂ ਅਸੀਂ ਵੀ ਲਾਇਆ, ਪੈਸਾ ਵਿਦੇਸ਼ੀਆਂ ਨੇ ਵੀ ਲਾਇਆ, ਉਹ 3.5 ਲੱਖ ਕਰੋੜ ਰੁਪਈਆ ਕਮਾ ਰਹੇ ਆ, 3.5 ਲੱਖ ਕਰੋੜ, ਔਰ ਅਸੀਂ 6.7 ਲੱਖ ਕਰੋੜ ਇਨਵੈਸਟ ਕਰ ਰਹੇ ਹਾਂ। ਇਹਦਾ ਮਤਲਬ ਹੈ ਸਾਡੀ ਇਨਵੈਸਟਮੈਂਟ ਦਾ ਪੈਸਾ, ਉਹਦਾ ਸਹੀ ਮਾਇਨਿਆਂ ਦੇ ਵਿੱਚ ਪ੍ਰੋਫਿਟ ਵਿਦੇਸ਼ੀ ਲੈ ਰਹੇ ਆ। ਦੋਸਤੋ, ਬੜੀ ਵੱਡੀ ਗੱਲ ਹੈ ਕਿ ਫਸਲ ਮੈਂ ਬੀਜ ਰਿਹਾ ਔਰ ਜ਼ਿਆਦਾ ਜਗ੍ਹਾ 'ਚ ਬੀਜ ਰਿਹਾ ਔਰ ਲੋਕ ਥੋੜੀ ਜਗ੍ਹਾ 'ਚ ਬੀਜ ਰਹੇ ਆ ਔਰ ਪ੍ਰੋਫਿਟ ਮੇਰੇ ਤੋਂ ਜ਼ਿਆਦਾ ਕਮਾ ਰਹੇ ਆ। ਕੀ ਕਾਰਨ ਹੈ? ਜਾਂ ਤਾਂ ਮੇਰੀ ਫਸਲ ਸਿਲੈਕਸ਼ਨ 'ਚ ਫਰਕ ਹੈ। ਜਿੱਦਾਂ ਮੈਂ ਐਗਜ਼ਾਮਪਲ ਦੇਣ ਲੱਗਾ, ਸਾਡੇ ਪੰਜਾਬ ਦੇ ਵਿੱਚ ਕਣਕ ਔਰ ਝੋਨਾ, ਕਣਕ ਔਰ ਝੋਨਾ ਬੀਜਿਆ ਜਾ ਰਿਹਾ ਜ਼ਮੀਨਾਂ ਦੇ ਉੱਤੇ, ਐਗਰੀਕਲਚਰ ਹੁੰਦੀ ਹੈ। ਪੰਜਾਬ ਦਾ ਕਿਸਾਨ ਕਣਕ ਔਰ ਝੋਨੇ 'ਚ ਹੀ ਹੈ। 6 ਮਹੀਨੇ ਕਣਕ ਲਾ ਲਈ, 6 ਮਹੀਨੇ ਝੋਨਾ ਲਾ ਲਿਆ, ਵਿੱਚ ਵਿਚਾਲੇ ਮੂੰਗੀ ਲਾ ਲਈ, ਵਿੱਚ ਵਿਚਾਲੇ ਆਲੂ ਲਾ ਲਏ। ਔਰ ਕੁਝ ਐਸੇ ਸੂਝਵਾਨ ਲੋਕ ਵੀ ਨੇ ਜਿਹੜੇ ਆਪਣੀ ਉਸੇ ਧਰਤੀ ਦੇ ਉੱਤੇ ਪੰਜਾਬ 'ਚ ਹੀ ਸਫੇਦ ਮੂਸਲੀ ਲਾ ਲੈਂਦੇ ਆ ਜਾਂ ਕੋਈ ਹੋਰ ਮੈਡੀਕੇਟਡ ਪੌਦਾ ਲਾ ਦਿੰਦੇ ਆ ਜਿਹੜੀ ਬਾਜ਼ਾਰ 'ਚ ਬੜੇ ਮਹਿੰਗੇ ਭਾਅ 'ਤੇ ਵਿਕ ਜਾਂਦਾ ਹੈ। ਦੋਨੋਂ ਪੰਜਾਬ 'ਚ ਹੀ। ਇੱਕ ਕਣਕ ਝੋਨਾ ਲਾ ਰਿਹਾ, ਉਹ ਜ਼ਿਆਦਾ ਝਾੜ ਲੈ ਰਿਹਾ, ਉਹ ਟਰਾਲੀਆਂ ਲੱਦ ਰਿਹਾ, ਠੀਕ ਆ ਨਾ? ਜਿੱਦਾਂ ਇੱਕ ਕਹਾਵਤ ਆ ਜਾਂਦੀ ਆ, 100 ਸੁਨਿਆਰ ਦੀ ਇੱਕ ਲੋਹਾਰ ਦੀ।
ਹੁਣ ਕੁਝ ਬੰਦੇ ਥੋੜੇ ਜਗ੍ਹਾ ਦੇ ਵਿੱਚ ਥੋੜੀ ਚੀਜ਼ ਲਗਾ ਕੇ ਵੱਧ ਪੈਸਾ ਕਮਾ ਰਹੇ ਹੈ ਔਰ ਕੁਝ ਜ਼ਿਆਦਾ ਜਗ੍ਹਾ ਦੇ ਵਿੱਚ ਜ਼ਿਆਦਾ ਫਸਲ ਲਗਾ ਕੇ, ਜ਼ਿਆਦਾ ਮਿਹਨਤ ਕਰਕੇ ਉਹਦੇ ਬਰਾਬਰ ਪੈਸਾ ਕਮਾ ਰਹੇ ਜਾਂ ਉਹ ਤੋਂ ਘੱਟ ਕਮਾ ਰਹੇ ਹੈ। ਜੇ ਜ਼ਿਆਦਾ ਵੀ ਕਮਾ ਰਹੇ ਹੈ ਤਾਂ ਉਹ ਇੰਨੇ ਜ਼ਿਆਦਾ ਨਹੀਂ ਹੈ ਜਿੰਨੇ ਉਸ ਹਿਸਾਬ ਨਾਲ ਉਹਨੇ ਮਿਹਨਤ ਕੀਤੀ ਹੈ, ਜਿੰਨੀ ਜ਼ਿਆਦਾ ਜਗ੍ਹਾ ਹੈ, ਜਿੰਨੀ ਜ਼ਿਆਦਾ ਉਹਨੇ ਕੀਤਾ। ਇਸੇ ਤਰ੍ਹਾਂ ਸ਼ੇਅਰ ਮਾਰਕੀਟ ਬੜਾ ਸੁਲਝਿਆ ਹੋਇਆ, ਬੜਾ ਸਮਝਦਾਰ ਤੁਹਾਨੂੰ ਕੋਈ ਗਾਈਡ ਚਾਹੀਦਾ। ਕੀ ਕਾਰਨ ਨੇ ਕਿ ਸਾਡੇ ਇੰਡੀਅਨ ਲੋਕ ਓਨਾ ਪ੍ਰੋਫਿਟ ਨਹੀਂ ਲੈ ਪਾਉਂਦੇ? ਜਾਂ ਤਾਂ ਸਾਡਾ ਫੋਕਸ ਨਹੀਂ ਹੈ, ਸਿਰਫ ਸ਼ੌਕ ਹੈ, ਜਾਂ ਅਸੀਂ ਕਿਸੇ ਦੇ ਮਗਰ ਲੱਗ ਗਏ, ਕਿਸੇ ਦੇ ਮਗਰ ਚੱਲ ਪਏ, ਅਗਲੇ ਯਾਰ ਉਹਨੇ ਕਿਸੇ ਦੇ ਕਹੇ ਤੇ ਲਾਤੇ। ਮੈਂ ਐਸੇ ਲੋਕਾਂ ਨੂੰ ਵੀ ਜਾਣਦਾ, ਇਸੇ ਸ਼ੇਅਰ ਮਾਰਕੀਟ ਦੇ ਲੋਕਾਂ ਨੂੰ, ਜਿਨ੍ਹਾਂ ਦੇ ਘਰੇ ਬਾਕਸ ਬੈੱਡਾਂ ਦੇ ਵਿੱਚ ਨੋਟ ਹੋਇਆ ਕਰਦੇ ਸੀ, ਬਾਕਸ ਬੈੱਡ ਭਰੇ ਹੁੰਦੇ ਸੀ ਨੋਟਾਂ ਦੇ। ਔਰ ਬਹੁਤ ਪੁਰਾਣੀ ਗੱਲ ਹੈ ਔਰ ਮਾਰਕੀਟ 'ਚ ਸੁਣਨ ਨੂੰ ਆਂਦਾ ਵੀ 300 ਕਰੋੜ ਦਾ ਮਾਲਕ ਸੀ ਉਹ ਬੰਦਾ ਕਿਸੇ ਜ਼ਮਾਨੇ 'ਚ ਸ਼ੇਅਰ ਮਾਰਕੀਟ ਨਾਲ ਰਿਲੇਟਡ। ਪਰ ਇੱਕ ਵਕਤ ਉਹਦੇ ਤੇ ਮੈਂ ਐਸਾ ਵੀ ਦੇਖਿਆ ਉਸੇ ਬੰਦੇ ਤੇ ਕਿ ਉਹਦੇ ਕੋਲ ਆਟੋ ਦੇ 20 ਰੁਪਏ ਵੀ ਨਹੀਂ ਸੀ ਹੁੰਦੇ। ਅਗਰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਜਾਣਾ ਹੈ ਜਾਂ ਆਣਾ ਹੈ, ਉਦੋਂ 10 ਰੁਪਏ ਰੇਟ ਹੋਇਆ ਕਰਦਾ ਸੀ ਇੱਕ ਪਾਸੇ ਦਾ, ਤਾਂ ਉਹਦੇ ਕੋਲ ਆਉਣ ਜਾਣ ਵਾਸਤੇ 20 ਰੁਪਏ ਵੀ ਨਹੀਂ ਸੀ ਹੁੰਦੇ। ਮੈਂ ਦੇਖਿਆ ਐਸੇ ਲੋਕ ਸ਼ੇਅਰ ਮਾਰਕੀਟ ਦੇ ਵਿੱਚ। ਦੋਸਤੋ, ਸ਼ੇਅਰ ਮਾਰਕੀਟ ਦਾ ਕੰਮ ਬੁਰਾ ਨਹੀਂ ਹੈ, ਪਰ ਇਹਨੂੰ ਇੰਟਰਸਟ ਨਾਲ ਸਮਝ ਕੇ, ਸਮਝਦਾਰ ਬੰਦੇ ਦੇ ਪਿੱਛੇ ਚੱਲ ਕੇ, ਕੋਈ ਸਾਡਾ ਗਾਈਡ ਅੱਛਾ ਹੋਣਾ ਚਾਹੀਦਾ, ਬ੍ਰੋਕਰ ਅੱਛਾ ਹੋਣਾ ਚਾਹੀਦਾ, ਕਿਸੇ ਨੂੰ ਨੌਲੇਜ ਹੋਣੀ ਚਾਹੀਦੀ ਹੈ। ਸਾਨੂੰ ਮਾਰਕੀਟ ਦੇ ਵਿੱਚ ਪਤਾ ਹੋਣਾ ਚਾਹੀਦਾ ਕਿਹੜੀਆਂ ਕੰਪਨੀਆਂ ਅੱਜ ਕੱਲ੍ਹ ਪ੍ਰੋਗਰੈਸ ਜਾ ਰਹੀਆਂ ਨੇ, ਕਿਹੜੀਆਂ ਕੰਪਨੀਆਂ ਘੱਟ ਜਾ ਰਹੀਆਂ ਨੇ, ਸਾਨੂੰ ਕਿਹੜੀ ਕੰਪਨੀ ਦਾ ਰੇਟ ਡਾਊਨ ਹੈ ਔਰ ਆਉਣ ਵਾਲੇ ਸਮੇਂ 'ਚ ਪਲੱਸ ਹੋਊਗਾ, ਅਸੀਂ ਕਿਹੜਾ ਸ਼ੇਅਰ ਖਰੀਦ ਲਈਏ, ਉਹ ਕਿਵੇਂ ਪਲੱਸ ਹੋਊਗਾ, ਕਿੰਨੀ ਦੇਰ ਉਹਨੂੰ ਰੱਖਣਾ ਪਊਗਾ। ਇਹ ਬੜਾ ਕੁਛ ਹੈ ਇਹਦੇ ਵਿੱਚ। ਸਿਰਫ ਇਹ ਨਹੀਂ ਕਿ ਪੈਸਾ ਲਾਤਾ, ਸਾਡੇ ਡੀਮੈਟ ਅਕਾਊਂਟ ਦੇ ਵਿੱਚ ਸ਼ੇਅਰ ਆ ਗਏ, ਉਹ 'ਚ ਕੁਛ ਵੱਧ ਗਏ, ਅਸੀਂ ਉਹਨੂੰ ਵੇਚਤੇ, ਜਦ ਕਿ ਉਹ ਹੋਰ ਵੱਧ ਸਕਦੇ ਆ। ਅਗਰ ਅਸੀਂ ਉਹਨੂੰ ਥੋੜ੍ਹਾ ਜਿਹਾ ਉਹਨੂੰ ਡਿਲੇ ਕਰ ਲਈਏ ਤਾਂ ਹੋਰ ਵੱਧ ਸਕਦੇ ਆ। ਜਾਂ ਕੁਛ ਸ਼ੇਅਰ ਐਸੇ ਜਿਹਨੇ ਸਾਨੂੰ ਵਧੇ ਆ, ਉਹਨੂੰ ਵੇਚ ਲਓ। ਇਹ ਬੜੀ ਸੋਚਣ ਸਮਝਣ ਦਾ ਬੜਾ ਵਿਸ਼ਾ ਹੈ। ਇਹ ਵਿਦੇਸ਼ੀ ਲੋਕ ਵੈਸੇ ਵੀ ਆਪਾਂ ਇੰਗਲੈਂਡ ਦੇ ਲੋਕਾਂ ਬਾਰੇ ਗੱਲ ਕਰੀਏ, ਜਿਨ੍ਹਾਂ ਨੇ ਕਹਿੰਦੇ ਉਹਨਾਂ ਦੇ ਰਾਜ ਵਿੱਚ ਸੂਰਜ ਨਹੀਂ ਸੀ ਛੁਪਦਾ। ਚਾਹ ਪੱਤੀ ਵੇਚਣ ਆਏ ਭਾਰਤ ਦੇ ਉੱਤੇ ਵਿੱਚ ਕਬਜ਼ਾ ਕਰਕੇ ਬਹਿ ਗਏ। ਚਾਹ ਦਾ ਵਪਾਰ ਕਰਨ ਆਈ ਅੰਗਰੇਜ਼ ਗੌਰਮੈਂਟ ਇੱਥੇ ਕਬਜ਼ਾ ਕਰਕੇ ਬਹਿ ਗਈ ਸੀ। ਔਰ ਇੱਕ ਅੰਗਰੇਜ਼ ਹੀ ਨੇ ਜਿਨ੍ਹਾਂ ਨੇ ਵਰਲਡ ਦੇ ਵਿੱਚ ਰਾਜ ਕੀਤਾ, ਜਿਨ੍ਹਾਂ ਦੇ ਦੇਸ਼ ਦੇ, ਜਿਨ੍ਹਾਂ ਦੇ ਸਮੇਂ ਦੇ ਦੌਰਾਨ, ਜਿਨ੍ਹਾਂ ਦੇ ਰਾਜ ਦੇ ਦੌਰਾਨ ਸਿਆਣੇ ਕਹਿੰਦੇ ਆ ਵੀ ਸੂਰਜ ਨਹੀਂ ਸੀ ਛੁਪਦਾ। ਉਹ ਲੋਕ ਅੱਜ ਵੀ ਸਾਡੇ ਨਾਲੋਂ ਜ਼ਿਆਦਾ ਸਮਝਦਾਰ। ਚਾਹੇ ਅਸੀਂ ਵਿਦੇਸ਼ਾਂ ਦੀਆਂ ਧਰਤੀਆਂ ਤੇ ਭਾਰਤ ਦੇ ਝੰਡੇ ਲਹਿਰਾਤੇ, ਚਾਹੇ ਅਸੀਂ ਬਹੁਤ ਅੱਛੀਆਂ ਬੁਲੰਦੀਆਂ ਤੇ ਪਹੁੰਚ ਗਏ, ਪਰ ਸਮਝ ਦੇ ਮਾਮਲੇ ਦੇ ਵਿੱਚ ਜੋ ਮੈਂ ਫੀਲ ਕਰਦਾ ਹਾਂ ਅੰਕੜਿਆਂ ਨੂੰ ਦੇਖ ਕੇ ਕਿ ਇੱਕ ਬੰਦਾ 6 ਸਾਲਾਂ ਦੇ ਦੌਰਾਨ 3.5 ਲੱਖ ਕਰੋੜ ਰੁਪਈਆ ਸ਼ੇਅਰ ਮਾਰਕੀਟ ਚੋਂ ਕਮਾ ਰਿਹਾ ਔਰ ਉਸੇ ਮਾਰਕੀਟ ਦੇ ਵਿੱਚ ਸਾਡੇ ਬੰਦੇ 6 ਸਾਲ ਦੇ ਦੌਰਾਨ 6.7 ਲੱਖ ਕਰੋੜ ਰੁਪਈਆ ਇਨਵੈਸਟ ਕਰ ਰਹੇ ਆ। ਬੜਾ ਸੋਚਣ ਦਾ ਵਿਸ਼ਾ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਔਰ ਬੇਨਤੀ ਕਰਾਂਗਾ ਕਿ ਕੋਈ ਅੱਛਾ ਬ੍ਰੋਕਰ ਲੈ ਲਓ, ਕੋਈ ਅੱਛਾ ਗਾਈਡ ਲੈ ਲਓ, ਜਿਹੜਾ ਸ਼ੇਅਰ ਮਾਰਕੀਟ ਦੀ ਨੌਲੇਜ ਰੱਖਦਾ ਹੋਵੇ, ਜਿਹੜਾ ਤੁਹਾਡੇ ਨਾਲ ਸਿੰਸੀਅਰ ਹੋਵੇ। ਉਹਨੂੰ ਪ੍ਰੋਪਰ ਕਮਿਸ਼ਨ ਦਿਓ, ਤੁਹਾਡੀ ਖਰੀਦੋ ਫਰੋਖਤ ਤੇ ਉਹਨੂੰ ਪ੍ਰੋਪਰ ਕਮਿਸ਼ਨ ਦਿਓ, ਤਾਂ 2, 4, 5 ਪੈਸੇ ਵੱਧ ਦੇ ਦਿਓ ਮਾਰਕੀਟ ਨਾਲੋਂ, ਲੇਕਿਨ ਤੁਹਾਨੂੰ ਪ੍ਰੋਪਰ ਗਾਈਡ ਕਰੇ, ਤੁਹਾਡੇ ਪੈਸੇ ਨੂੰ ਵਧਾਵੇ, ਕਿਉਂਕਿ ਤੁਹਾਡਾ ਪੈਸਾ ਜਿਹੜਾ ਆ ਇਹ ਆਪਣੇ ਇੰਡੀਅਨ ਗਵਰਨਮੈਂਟ ਹੈ ਜਿਹੜੀ ਪਬਲਿਕ ਨਾਲ ਹੈ, ਪਬਲਿਕ ਇੰਡੀਆ ਦੀ ਗਵਰਨਮੈਂਟ ਨਾਲ ਹੈ। ਸਾਡੇ ਪੈਸਾ ਨੇ ਸਰਕਲ ਕਰਨਾ ਇੰਡੀਆ ਦੇ ਵਿੱਚ ਤੇ ਉਹਦੇ ਨਾਲ ਸਾਡੇ ਦੇਸ਼ ਦਾ ਬੜਾ ਉੱਚਾ ਮਿਆਰ ਬਣਦਾ। ਯਕੀਨ ਹੈ ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆਈ ਹੋਏਗੀ ਔਰ ਮੇਰਾ ਨੰਬਰ 9872303604 ਤੇ ਮੈਨੂੰ ਤੁਸੀਂ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ ਔਰ ਇਹਨੂੰ ਅੱਗੇ ਵੀ ਸ਼ੇਅਰ ਔਰ ਜ਼ਰੂਰ ਕਰਿਓ। ਧੰਨਵਾਦ।